ਸੋ ਤੁਸੀਂ ਜੁੜ ਚੁੱਕੇ ਹੋ ਕੇਡੀ ਵਰਲਡ ਪੰਜਾਬੀ ਅਤੇ ਆਰਜੇ ਨਿਊਜ਼ ਦੇ ਨਾਲ। ਬਿਲਕੁਲ ਤਾਜ਼ਾ ਔਰ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਅ, ਇਤਿਹਾਸਿਕ ਸ਼ਹਿਰ ਨਕੋਦਰ ਔਰ ਮਿਸ਼ਨਰੀ ਮੁਹੱਲਾ ਹੈ ਜੀ, ਮੁਹੱਲਾ ਗੁਰੂ ਰਵਿਦਾਸਪੁਰਾ। ਔਰ ਇੱਕ ਜਿਹੜੀ ਇਤਿਹਾਸਿਕ committee doctor B R Ambedkar memorial committee ਦੇ ਸਾਰੇ ਮੈਂਬਰ ਸਾਡੇ ਦਰਮਿਆਨ ਨੇ ਔਰ ਅੱਜ ਇੱਕ ਅਹਿਮ ਮੀਟਿੰਗ ਰੱਖੀ ਗਈ। ਤੁਸੀਂ ਪਿੱਛੇ ਇਮਾਰਤ ਵੇਖ ਰਹੇ ਹੋ, ਤਕਰੀਬਨ ਸੰਤਾਲੀ ਸਾਲ ਪੁਰਾਣੀ ਅ, ਜਿਹੜੀ ਮੋਹਤਬਰ ਵੀਰਾਂ ਵੱਲੋਂ ਦੱਸਿਆ ਗਿਆ ਕਿ ਇਹ ਜਿਹੜੀ ਇਮਾਰਤ ਹੈ ਔਰ ਇਹਨੂੰ ਉੱਚਾ ਚੁੱਕਣ ਵਾਸਤੇ ਅੱਜ ਇੱਕ ਜਿਹੜੀ ਅਹਿਮ ਮੀਟਿੰਗ ਰੱਖੀ ਗਈ। ਸੋ ਅ, ਸਮਾਜ ਸੇਵੀ ਸੁਦੇਸ਼ ਚਾਹਲ ਜੀ ਸਾਡੇ ਦਰਮਿਆਨ ਨੇ, ਆਪਾਂ ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਜੈ ਭੀਮ ਜੀ।
ਜੈ ਭੀਮ, ਜੈ ਭੀਮ।
ਅ, ਸੋ ਸਰ, ਅੱਜ ਦੀ ਜਿਹੜੀ ਅਹਿਮ ਮੀਟਿੰਗ ਰੱਖੀ ਗਈ, ਕੀ ਮੇਨ ਮੁੱਦਾ ਸੀ ਇਹ?
ਅੱਜ ਦਾ ਮੇਨ ਮੁੱਦਾ, ਪਹਿਲਾਂ ਤਾਂ ਮੈਂ ਕੇਡੀ ਵਰਲਡ ਦਾ ਤੇ ਮੇਰੇ ਵੀਰ ਦੋਨਾਂ ਪੱਤਰਕਾਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ। ਔਰ ਅੱਜ ਦਾ ਮੇਨ ਜਿਹੜਾ ਮੁੱਦਾ ਸੀਗਾ, ਉਹ ਸਾਡਾ ਏਜੰਡਾ ਸੀਗਾ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜਿਹੜਾ ਮਾਡਲ ਸਕੂਲ ਆ ਮੁਹੱਲਾ ਗੁਰੂ ਰਵਿਦਾਸਪੁਰਾ ਦੇ ਵਿੱਚ, ਇਹਦੀ ਬੈਕ ਸਾਈਡ ਜਾਣੀ ਕਿ ਕਮਰੇ ਤੇ ਬਰਾਂਡਾ ਬਹੁਤ ਰੋਡ ਦੇ ਨਾਲੋਂ ਨੀਵਾਂ ਆ। ਤਕਰੀਬਨ ਤਕਰੀਬਨ ਪੂਰਾ ਭਵਨ ਹੀ ਸਾਡਾ ਜਿਹੜਾ ਸਕੂਲ ਦਾ ਆ, ਇਹ ਨੀਵਾਂ ਆ ਤੇ ਇਸ ਨੂੰ ਉੱਚਾ ਚੱਕਣ ਵਾਸਤੇ ਅੱਜ ਦੀ ਮੀਟਿੰਗ ਸੀਗੀ ਮੁੱਖ ਏਜੰਡਾ।
ਸੋ ਸਰ, ਇਹ ਜਿਹੜੀ ਮੀਟਿੰਗ ਦਾ ਤੁਸੀਂ ਅ, ਮੁੱਦਾ ਚੁੱਕਿਆ ਹੈ ਔਰ ਇਹ ਜਿਹੜੀ ਬਿਲਡਿੰਗ ਤੇ ਕਾਫੀ ਸਾਰਾ ਵੱਡਾ ਬਜਟ ਵੀ ਹੋਏਗਾ, ਸੋ ਕੁਝ ਐਨ ਆਰ ਆਈ ਵੀਰਾਂ ਵੱਲੋਂ ਤੁਹਾਨੂੰ ਜਿਹੜੀ ਅ, ਵਿੱਤੀ ਸਹਾਇਤਾ ਦੇਣ ਦੀ ਜਿਹੜੀ ਕੋਈ ਅ, ਆਈ ਅਨਾਉਂਸਮੈਂਟ?
ਬਜਟ ਦੇਖੋ ਜੀ ਬਹੁਤ ਵੱਡਾ ਆ। ਜਿਹੜਾ ਸਾਡੀ ਠੇਕੇਦਾਰ ਦੇ ਨਾਲ ਗੱਲ ਹੋਈ ਆ, ਉਹ ਪੰਜ ਲੱਖ ਸੱਤਰ ਹਜ਼ਾਰ ਚ ਆ। ਉਹਨਾਂ ਨੇ ਸਾਢੇ ਪੰਜ ਫੁੱਟ ਇਹ ਅ, ਜਿਹੜਾ ਤਾਂਹ ਚੱਕਣੀ ਹੈ ਬਿਲਡਿੰਗ। ਉਸ ਤੋਂ ਬਾਅਦ ਇਹ ਟੋਟਲੀ ਸਾਰੇ ਭਰਤੀ ਵੀ ਪੈਣੀ ਆ ਤੇ ਨ- ਨਵੇਂ ਪਿੱਲਰ ਵਗੈਰਾ ਵੀ ਵਿੱਚ ਪੈਣੇ ਆ। ਤਕਰੀਬਨ ਤਕਰੀਬਨ ਪੈਂਤੀ ਤੋਂ ਚਾਲੀ ਲੱਖ ਦੇ ਵਿੱਚ ਖਰਚਾ ਸਾਡਾ ਜਿਹੜਾ ਹੈਗਾ ਆ।
ਸੋ ਐਨ ਆਰ ਆਈ ਵੀਰਾਂ ਨੂੰ ਵੀ ਜਿਹੜੀ ਜ਼ਰੂਰੀ ਅਪੀਲ ਤੁਸੀਂ ਕਰ ਦਿਓ ਇਸ ਵੀਡੀਓ ਦੇ ਮਾਧਿਅਮ ਰਾਹੀਂ, ਕਿਉਂਕਿ ਬਜਟ ਤੇ ਕਾਫੀ ਵੱਡਾ ਹੈ ਔਰ ਪੈਸੇ ਦੀ ਵੀ ਕਾਫੀ ਲੋੜ ਹੈ।
ਦੇਖੋ ਜੀ, ਮੁਹੱਲਾ ਗੁਰੂ ਰਵਿਦਾਸਪੁਰ ਦੇ ਜਿੰਨੇ ਵੀ ਐਨ ਆਰ ਆਈ ਆ ਤੇ ਮੁਹੱਲੇ ਵਾਲੇ ਆ, ਪਹਿਲਾਂ ਵੀ ਦਿਲ ਖੋਲ੍ਹ ਕੇ ਸਕੂਲ ਨੂੰ ਬਹੁਤ ਜ਼ਿਆਦਾ ਸੇਵਾ ਦਿੱਤੀ ਹੈ ਤੇ ਇਸ ਕਰਕੇ ਅੱਜ ਸਾਡੇ ਬਜ਼ੁਰਗਾਂ ਨੇ ਜਿਹੜੀ ਸਾਡੀ ਇਮਾਰਤ ਖੜ੍ਹੀ ਕੀਤੀ ਹੈ ਨਾ, ਇਹ ਉਸ ਇਮਾਰਤ ਨੂੰ ਅੱਜ ਵੀ ਐਨ ਆਰ ਆਈ ਭਰਾਵਾਂ ਨੂੰ ਅਸੀਂ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਬਹੁਤ ਜ਼ਿਆਦਾ ਖਰਚਾ ਆ ਔਰ ਇਹ ਬਿਲਡਿੰਗ ਚੱਕਣ ਦਾ, ਤੇ ਮੈਂ ਐਨ ਆਰ ਆਈਆਂ ਨੂੰ ਤੇ ਮੁਹੱਲਾ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਸਾਨੂੰ ਇਹਦਾ ਸਹਿਯੋਗ ਦਿਓ, ਕਿਉਂਕਿ ਪੈਸੇ ਦੀ ਵੀ ਬਹੁਤ ਜ਼ਰੂਰਤ ਆ ਤੇ ਸਕੂਲ ਦੇ ਵੀ ਮੰਗ ਆ, ਕਿਉਂਕਿ ਸਕੂਲ ਦੀ ਥੋੜ੍ਹੀ ਲੁੱਕ ਜਿਹੜੀ ਬਹੁਤ ਵਧੀਆ ਬਣ ਜਾਣੀ ਆ, ਸਕੂਲ ਜਿਹੜਾ ਆ ਤਾਂ ਥੋੜ੍ਹਾ ਵਧੀਆ ਲੱਗੂਗਾ ਜੀ।
ਅ, ਸੋ ਸਰ, ਮੀਟਿੰਗ ਚੱਲਦੇ ਆ, ਜਿਹੜੇ ਵੀਰਾਂ ਨੇ ਅਨਾਉਂਸਮੈਂਟ ਕੀਤੀ ਹੈ, ਜਿਨ੍ਹਾਂ ਨੇ ਦਾਨ ਵਜੋਂ ਰਾਸ਼ੀ ਦੇਣੀ ਹੈ ਜਾਂ ਫਿਰ ਇਸ ਤੋਂ ਪਹਿਲਾਂ ਜਿਨ੍ਹਾਂ ਨੇ ਦਿੱਤੀ, ਉਹਨਾਂ ਦੇ ਨਾਂ ਵੀ ਦੱਸ ਦਿਓ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਕਿ ਸਕੂਲ ਦੀ ਬਿਲਡਿੰਗ ਦੀ ਹਲੇ ਗੱਲ ਹੀ ਜਦੋਂ ਸ਼ੁਰੂ ਹੋਈ ਸੀ, ਸਾਡੇ ਅ, ਸ਼੍ਰੀ ਬੀ- ਬੀਰਬਲ ਰਤੂ ਜੀ, ਰਤੂ ਸਾਹਿਬ, ਉਹਨਾਂ ਦੇ ਵੱਲੋਂ ਪੰਜਾਹ ਹਜ਼ਾਰ ਰੁਪਏ ਦੀ ਅਮਾਉਂਟ ਜਿਹੜੀ ਆ ਉਹਨਾਂ ਵੱਲੋਂ ਅਨਾਉਂਸ ਕੀਤੀ ਗਈ ਸੀਗੀ। ਤੇ ਅੱਜ ਸਾਡੇ ਡੀਡੀ ਸਰ ਬੈਠੇ ਸੀਗੇ ਸਾਡੇ ਕੋਲ ਤੇ ਉਹ ਉਹਨਾਂ ਨੇ ਵੀ ਪੰਜਾਹ ਹਜ਼ਾਰ ਰੁਪਈਆ ਜਿਹੜਾ ਹੁਣੇ ਹੀ ਹੁਣੇ ਹੀ ਜਾਣੀ ਕਿ ਮੀਟਿੰਗ ਚੱਲਦੀ ਸੀ, ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਪੰਜਾਹ ਹਜ਼ਾਰ ਰੁਪਈਆ ਮੈਂ ਡੋਨੇਟ ਕਰਦਾ ਜੀ।
ਔਰ ਬਾਕੀ ਸਾਡੇ ਫੁੱਫੜ ਜੀ ਉਹਨਾਂ ਨੂੰ ਕਿਸੇ ਨੇ ਜਿਹੜੇ ਅਮਾਉਂਟ ਦਾ ਕਿਹਾ, ਇਹਨਾਂ ਨੂੰ ਪਤਾ ਸੀ, ਇੱਕ ਵਾਰੀ ਸਰਪੰਚ ਸਾਹਿਬ ਨਾਲ ਗੱਲ ਕਰ ਲਓ।
ਜੀ ਜੀ। ਅ, ਸੋ ਜੈ ਭੀਮ, ਜੈ ਭਾਰਤ ਸਰ।
ਜੈ ਭੀਮ, ਜੈ ਭਾਰਤ।
ਅ, ਸੋ ਸਾਡੇ ਦਰਮਿਆਨ ਨੇ doctor B R Ambedkar memorial committee ਦੇ ਪ੍ਰਧਾਨ।
ਹਾਂਜੀ, ਅੱਜ ਅਸੀਂ doctor B R Ambedkar model school ਨੂੰ ਇਮਾਰਤ ਨੂੰ ਉੱਚਾ ਚੁੱਕਣ ਵਾਸਤੇ ਅਸੀਂ ਮੀਟਿੰਗ ਸੱਦੀ ਸੀਗੀ।
ਅ, ਸਰ, ਕੀ ਕਹੋਗੇ?
ਉਹ ਮੀਟਿੰਗ ਦੇ ਵਿੱਚ ਮਤਾ ਪਾਸ ਹੋਇਆ ਕਿ ਅਸੀਂ ਜਲਦੀ ਤੋਂ ਜਲਦੀ ਬਿਲਡਿੰਗ ਦੀ ਤਾਂਹ ਚੱਕੀਏ, ਮਤਲਬ ਵਧੀਆ ਸਕੂਲ ਨੂੰ ਬਣਾਈਏ। ਅਤੇ ਅਸੀਂ ਮੈਂ ਇਹੀ ਬੇਨਤੀ ਕਰੂੰਗਾ ਐਨ ਆਰ ਆਈ ਵੀਰਾਂ ਨੂੰ, ਜਿਹੜੇ ਇੱਥੇ ਸੱਜਣ ਦਾਨੀ ਆ, ਉਹ ਜਾਣੀ ਵੱਧ ਤੋਂ ਵੱਧ ਸਾਨੂੰ ਜਾਣੀ ਕਿ ਸੇਵਾ ਮੁਹੱਈਆ ਕਰਾਉਣ ਅਤੇ ਅਸੀਂ ਵੱਧ ਤੋਂ ਵੱਧ ਵਧੀਆ ਜਾਣੀ ਕਿ ਬੱਚਿਆਂ ਦਾ ਭਵਿੱਖ ਬਾਰੇ ਜਾਣੀ ਕਿ ਵਧੀਆ ਜਾਣੀ ਕਿ ਸਕੂਲ ਨੂੰ ਇਹ ਦੇ ਸਕੀਏ, ਮੁਹੱਲਾ ਰਵਿਦਾਸਪੁਰ ਨੂੰ। ਹਾਂਜੀ, ਅਤੇ ਬਹੁਤ ਵਧੀਆ ਜਾਣੀ ਕਿ ਇਹ ਹੈਗਾ ਆ ਜੀ। ਅਤੇ ਸਾਡੇ ਡੀ ਡੀ ਹੀਰ ਸਾਹਿਬ ਨੇ ਜਾਣੀ ਕਿ ਸਾਨੂੰ ਹੌਸਲਾ ਅਫਜ਼ਾਈ ਪੰਜਾਹ ਹਜ਼ਾਰ ਨਾਲ ਹੀ ਅਨਾਊਂਸਮੈਂਟ ਕਰ ਦਿੱਤਾ ਜੀ। ਹਾਂਜੀ, ਅਤੇ ਸਾਡੇ ਐਨ ਆਰ ਆਈ ਵੀ ਵੀਰਵਾਰ ਰਤੂ ਜੀ ਨੇ ਵੀ ਪੰਜਾਹ ਹਜ਼ਾਰ ਕੀਤਾ। ਅਤੇ ਸਾਡੇ ਰਾਮ ਜੀ ਆ ਯੂਕੇ ਵਾਲੇ, ਯੂਕੇ ਤੋਂ ਜੱਕੂ ਸਾਹਿਬ, ਉਹਨਾਂ ਨੇ ਵੀ ਕਿਹਾ ਵੀ ਜਦੋਂ ਤੁਸੀਂ ਯਾਨੀ ਕਿ ਮਤਲਬ ਕੰਮ ਸ਼ੁਰੂ ਕਰੋਗੇ, ਅਸੀਂ ਵੱਧ ਤੋਂ ਵੱਧ ਯਾਨੀ ਕਿ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ।
ਜੱਖੂ ਸਾਹਿਬ।
ਸਾਰੇ ਅਸੀਂ ਐਨ ਆਰ ਆਈ ਭਰਾਵਾਂ ਨੂੰ ਅਤੇ ਇਹ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਸਾਡਾ ਸ ਕਮੇਟੀ ਦਾ ਸਾਥ ਦੇ ਕੇ ਵਧੀਆ ਯਾਨੀ ਕਿ ਤਰੀਕੇ ਨਾਲ ਅਸੀਂ ਸਕੂਲ ਨੂੰ ਯਾਨੀ ਕਿ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਅੱਗੇ ਵੀ ਇਹਨਾਂ ਦੇ ਭਰਾਵਾਂ ਦੇ ਸਿਰ 'ਤੇ, ਯਾਨੀ ਕਿ ਸੱਜਣੀ ਦਾਨੀਆਂ ਦੇ ਸਿਰ 'ਤੇ ਯਾਨੀ ਕਿ ਕੰਮ ਇਹ ਕੀਤਾ ਆ ਅਤੇ ਬਹੁਤ ਵਧੀਆ ਯਾਨੀ ਕਿ ਸਾਡੇ ਮੁਹੱਲੇ ਦਾ ਇਹ ਇੱਕ ਬਹੁਤ ਵਧੀਆ ਯਾਨੀ ਕਿ ਹੋਣਾ ਆ। ਜੇ ਸਾਡੇ ਸਕੂਲ ਵਧੀਆ ਤਾਂ ਮੁਹੱਲਾ ਹੀ ਸਾਰਾ ਵਧੀਆ ਆ ਜੀ। ਅਤੇ ਜੈ ਭੀਮ, ਜੈ ਭਾਰਤ।
ਸੋ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ, ਇਸ ਇਮਾਰਤ ਨੂੰ ਉੱਚੇ ਚੁੱਕਣ ਦਾ ਜਿਹੜਾ ਸਮਾਂ ਹੈ, ਕਿੰਨਾ ਕੁ ਸਮਾਂ ਠੇ- ਠੇਕੇਦਾਰ ਵੱਲੋਂ ਦੱਸਿਆ ਗਿਆ?
ਇਹ ਠੇਕੇਦਾਰ ਨੇ ਕਿਹਾ ਜੀ ਮਹੀਨੇ ਡੇਢ ਮਹੀਨੇ ਦੇ ਵਿੱਚ ਅਸੀਂ ਤਾਂ ਬਿਲਡਿੰਗ ਚੱਕ ਦੇਣੀ ਆ। ਬਾਕੀ ਜਾਣੀ ਕਮ ਸੇ ਕਮ ਚਾਰ ਪੰਜ ਮਹੀਨੇ ਲਾ ਕੇ ਚੱਲੋ ਤੁਸੀਂ ਵੀ ਚਾਰ ਪੰਜ ਮਹੀਨੇ ਲੱਗਣੇ ਆ, ਅਗਾਂਹ ਫਰਸ਼ਾਂ ਹੀ ਪੈਣੀਆਂ ਆ, ਹੋਰ ਵੀ ਕੰਮ ਬਹੁਤ ਨਿਕਲ ਆਉਂਦੇ ਆ। ਹਾਂਜੀ, ਪੰਜਾਂ ਛੇਆਂ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਜਾਣੀ ਕਿ ਇਸ ਸਕੂਲ ਨੂੰ ਚੱਲਦਾ ਕਰ ਦੇਣਾ ਜੀ।
ਸੋ ਸਰ, ਵੱਡੀ ਗਿਣਤੀ ਦੇ ਵਿੱਚ ਬੱਚੇ ਵੀ ਸਕੂਲ ਦੇ ਵਿੱਚ ਪੜ੍ਹਦੇ ਨੇ, ਉਹਨਾਂ ਦੇ ਅਰੇਂਜਮੈਂਟ ਕਿਸ ਤਰ੍ਹਾਂ ਵੇਖੇ ਜਾਣਗੇ?
ਉਹਨਾਂ ਦਾ ਅਰੇਂਜਮੈਂਟ ਵਾਸਤੇ ਜੀ ਸਾਡੇ ਕੋਲ ਬੁੱਧ ਵਿਹਾਰ ਹੈਗਾ ਆ। ਜੇ ਉੱਥੇ ਥੋੜ੍ਹੀ ਕਮੀ ਪ ਪਾਈ ਜਾਊਗੀ ਤਾਂ ਅਸੀਂ ਹੋਰ ਉਹਦਾ ਬੰਦੋਬਸਤ ਕਰਾਂਗੇ। ਬੱਚਿਆਂ ਦੀ ਪੜ੍ਹਾਈ ਨੂੰ ਅਸੀਂ ਬਿਲਕੁਲ ਨਜ਼ਰਅੰਦਾਜ਼ ਨਹੀਂ ਕਰਾਂਗੇ।
ਜੀ,
ਵਧੀਆ ਬੱਚਿਆਂ ਦੀ ਪੜ੍ਹਾਈ ਜਾਣੀ ਕਿ ਚੱਲਣਗੀ ਅਤੇ ਕੋਈ ਬੱਚਿਆਂ ਨੂੰ ਤਕਲੀਫ ਨਹੀਂ ਹੋਊਗੀ ਜੀ।
ਧੰਨ- ਧੰਨਵਾਦ ਸਰ, ਜੈ ਭੀਮ।
ਜੈ ਭੀਮ।
ਸੋ ਸਰ, ਚੱਲਦੀ ਮੀਟਿੰਗ ਦੇ ਵਿੱਚ ਤੁਸੀਂ ਪੇਮੈਂਟ ਦੀ ਅਨਾਉਂਸਮੈਂਟ ਕੀਤੀ ਕਿ ਤੁਹਾਡੇ ਵੱਲੋਂ ਪੰਜਾਹ ਹਜ਼ਾਰ ਰੁਪਇਆ ਜਿਹੜਾ ਇਸ ਬਿਲਡਿੰਗ ਨੂੰ ਉੱਚਾ ਚੁੱਕਣ ਵਾਸਤੇ ਦਿੱਤਾ ਜਾਵੇਗਾ। ਸੋ ਇਸ ਤੋਂ ਪਹਿਲੇ ਵੀ ਤੁਸੀਂ ਕਾਫੀ ਸਾਰਾ ਜਿਹੜਾ ਅ, ਆਪਣੇ ਜਿਹੜੇ ਤੁਹਾਡੇ ਐਫਰਟ ਪਿੱਛੇ ਵੀ ਹੁੰਦੇ ਰਹੇ ਨੇ, ਕੀ ਕਹੋਗੇ?
ਹਾਂਜੀ ਹਾਂਜੀ ਹਾਂਜੀ। ਮੈਂ ਠੀਕ ਹੈ, ਮੇਰੇ ਰਿਸ਼ਤੇਦਾਰੀ ਇੱਥੇ ਹੈ, ਹੁਣ ਤਾਂ ਮੇਰਾ ਪਿੰਡ ਹੀ ਇਹ ਹੈ।
ਲੇਕਿਨ ਸ਼ੁਰੂ ਤੋਂ ਜਦੋਂ ਅਸੀਂ ਆ- ਕੀਤਾ, ਪਹਿਲੀ ਜਿਹੜੀ ਬੱਸ ਸੀਗੀ ਪੌਣੇ ਪੰਜ ਲੱਖ ਦੀ, ਸਰਖੂ ਸਾਹਿਬ ਖੜੇ ਆ, ਉਹ ਅਸੀਂ ਲੈ ਕੇ ਦਿੱਤੀ ਸੀਗੀ, ਕਿਉਂਕਿ ਸਕੂਲ ਅਗਰ ਕੋਈ ਪੜ੍ਹ ਜਾਊ ਤਾਂ ਗੱਲ ਬਣ ਜਾਊਗੀ। ਮੈਂ ਇੱਕ ਮ- ਮਜ਼ਦੂਰ ਬਾਪ ਦਾ ਬੇਟਾ, ਮੈਂ ਪੜ੍ਹਿਆ ਤੇ ਗੱਲ ਬਣ ਗਈ। ਬਾਬਾ ਸਾਹਿਬ ਦੇ ਪੈਰੀਂ ਹੱਥ ਲਾਇਆ, ਮੈਂ ਜਦ ਇੰਗਲੈਂਡ ਜੱਜ ਬਣ ਗਿਆ। ਪੜ੍ਹਾਈ ਬੜੀ ਜ਼ਰੂਰੀ ਹੈ। ਸਾਡਾ ਸਕੂਲ ਸਹੀ ਚੱਲੂਗਾ, ਸਹੀ ਬਿਲਡਿੰਗ ਬਣੂਗੀ ਤੇ ਬੱਚੇ ਪੜ੍ਹਨਗੇ ਤਾਂ ਅਫਸਰ ਬਣਨਗੇ ਤੇ ਬਹਿ ਬਹਿ ਹੋ ਜਾਊਗੀ। ਤੇ ਮੈਂ ਜਦ ਤੱਕ ਹੈਗਾ, ਮੈਂ ਸਕੂਲ ਦੀ ਸੇਵਾ ਕਰੀ ਜਾਣੀ ਹੈ ਔਰ ਆਪਣੇ ਤਨ ਮਨ ਧਨ ਨਾਲ ਮੇਰੇ ਪਰਿਵਾਰ ਵੀ ਸਾਰੇ ਇਹ ਹਰ ਤਰ੍ਹਾਂ ਦੀ ਹੈਲਪ ਕਰਨਗੇ। Thank you, ਜੈ ਭੀਮ।
ਤੁਹਾਡੇ ਕਹਿਣ ਤੋਂ ਬਾਅਦ ਅੱਗੇ ਤੋਂ ਵੀ ਤੁਹਾਡੇ ਇਦਾਂ ਦੇ ਐਫਰਟ ਜਿਹੜੇ ਅ, ਸਕੂਲ ਨੂੰ ਦਿੱਤੇ ਜਾਣਗੇ?
ਹਾਂਜੀ, ਬਿਲਕੁਲ ਬਿਲਕੁਲ।
ਧੰਨਵਾਦ ਸਰ, ਧੰਨਵਾਦ ਜੀ,
ਦੇਖੋ ਜੀ, ਗੋਰੇ ਗੋਰੀਆਂ ਜਿਹੜੇ ਆਉਂਦੇ ਉੱਥੇ ਦੇ ਗੋਰੇ, ਮਤਲਬ ਬਲੈਤ ਦੇ, ਉਹ ਵੀ ਇੱਥੇ ਆਉਂਦੇ ਆ, ਉਹ ਵੀ ਹੈਲਪ ਕਰਦੇ। ਤੁਹਾਨੂੰ ਪਤਾ ਹੀ ਹੈ ਜੀ ਸੁਰਖੂ ਸਾਹਿਬ। ਹਾਂਜੀ ਹਾਂਜੀ। ਔਰ ਉਹ ਆ ਕੇ ਕ- ਕਿੱਥੇ ਦੂਰੋਂ ਆਪਣੀ ਖਰਚਾ ਕਰਦੇ, ਰੋਟੀ ਪਾਣੀ ਦਾ ਮੈਂ ਕਰ ਦਿੰਦਾ ਹੁੰਦਾ, ਕਿਰਾਇਆ ਉਹ ਲਾਉਂਦੇ ਆ, ਲੇਕਿਨ ਸਕੂਲ ਦਾ ਫਾਇਦਾ ਜਿਹੜਾ ਹੈ ਉਹ ਕਰਨਾ ਹੀ ਕਰਨਾ, ਆਪਾਂ ਜਦ ਤੱਕ ਜੀਂਦੇ ਆ।
ਧੰਨਵਾਦ, ਧੰਨਵਾਦ ਸਰ, ਧੰਨਵਾਦ।
thank you ਜੀ।
ਸੋ ਵਾਈਸ ਪ੍ਰਧਾਨ ਸਾਹਿਬ ਸਾਡੇ ਦਰਮਿਆਨ ਨੇ। ਹਾਂਜੀ ਸਰ, ਕੀ ਕਹੋਗੇ ਅੱਜ ਦੀ ਇਹ ਮੀਟਿੰਗ ਜਿਹੜੀ ਰੱਖੀ ਗਈ ਤੋਂ ਅ, ਕਦੋਂ ਕੁ ਜਿਹੜਾ ਇਹ ਕੰਮ ਸ਼ੁਰੂਆਤ ਹੋਵੇਗੀ?
ਦੇਖੋ ਜੀ, ਮੀਟਿੰਗ ਰੱਖੀ ਆਪਾਂ ਬਹੁਤ ਸੁਚੱਜੇ ਢੰਗ ਨਾਲ ਆਪਣਾ ਹੀ ਇੱਥੇ ਗੱਲਬਾਤ ਹੋਈ ਆ।
ਹਾਂਜੀ,
ਸਾਰੇ ਮੇਰੇ ਵੀਰ ਜਿੰਨੇ ਵੀ ਮੈਂਬਰ ਆ ਕਮੇਟੀ ਦੇ, ਹੋਰ ਵੀ ਜਿਹੜੇ ਮੁਹੱਲਾ ਨਿਵਾਸੀ ਵੀ ਆਏ ਹੋਏ ਆ, ਉਹਨਾਂ ਨੇ ਬਹੁਤ ਵਧੀਆ ਸਲਾਹਾਂ ਦਿੱਤੀਆਂ।
ਖੜੇ ਨਹੀਂ ਹੁੰਦੇ।
ਉਹਨਾਂ ਦੀ ਸਲਾਹਾਂ ਦੇ ਮੁਤਾਬਕ ਹੀ ਆਪਾਂ ਗੱਲਬਾਤ ਕੀਤੀ ਆ। ਆਪਾਂ ਲੈਂਟਰ ਉੱਚਾ ਚੱਕ ਰਹੇ ਆ, ਜੋ ਕਿ ਆਪਾਂ ਨੂੰ ਬਹੁਤ ਹੀ ਲੋੜ ਸੀਗੀ ਤੇ ਮੀਂਹ ਆਉਂਦਾ ਸੀ ਤਾਂ ਅੰਦਰ ਪਾਣੀ ਆ ਜਾਂਦਾ ਸੀ, ਇਸ ਕਰਕੇ ਉੱਚਾ ਚੱਕ ਰਹੇ ਆ। ਆਪਾਂ ਠੇਕੇਦਾਰ ਨਾਲ ਗੱਲਬਾਤ ਕੀਤੀ ਆ ਇਹਦੇ ਬਾਰੇ ਤੇ ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰ ਦਿੱਤਾ ਜਾਊਗਾ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਤੇ ਜਲਦੀ ਨਿਬੇੜਾ ਹੋ ਜਾਊਗਾ। ਬਾਕੀ ਤਾਂ ਕੰਮ ਤਾਂ ਚੱਲੀ ਜਾਣਾ, ਤੁਹਾਨੂੰ ਪਤਾ ਹੀ ਆ।
ਸੋ ਸਰ, ਇਹ ਜਿਹੜੀ ਪਾਣੀ ਦੇ ਨਿਕਾਸ ਦੀ ਮੌਸਮ ਦੀ ਮਾਰ ਇਸ ਵਾਰ ਦ- ਜ਼ਿਆਦਾ ਪਈ ਹੈ ਕਿ ਪਿਛਲੀ ਵਾਰ ਵੀ ਇਸੇ ਤਰ੍ਹਾਂ ਸਕੂਲ ਨੂੰ ਸਾਹਮਣਾ ਕਰਨਾ ਪਿਆ ਸੀ?
ਨਹੀਂ, ਪਾਣੀ ਤਾਂ ਦੇਖੋ ਇਸ ਸਾਲ ਹੀ ਆਇਆ ਆ ਅੰਦਰ, ਪਹਿਲਾਂ ਕਦੀ ਨਹੀਂ ਆਇਆ। ਉਹ ਇਸ ਵਾਰ ਮੀਂਹ ਵੀ ਕੁਝ ਜ਼ਿਆਦਾ ਪੈ ਗਏ ਆ। ਬਾਕੀ ਆਪਣੇ ਮੁਹੱਲੇ ਦੇ ਸੀਵਰੇਜ ਪਿਆ ਆ, ਉਹ ਨੀਵਾਂ ਪੈ ਗਿਆ, ਉਹਦਾ ਬੈਕ ਮਾਰਦਾ ਪਾਣੀ, ਕੁਛ ਉਹਦਾ ਆ ਜਾਂਦਾ, ਕੋਈ ਬਾਰਿਸ਼ ਦਾ ਹੋ ਜਾਂਦਾ, ਪਾਣੀ ਇਕੱਠਾ ਹੋ ਜਾਂਦਾ ਤੇ ਬਿਲਡਿੰਗ ਆਪਣੀ ਨੀਵੀਂ ਆ, ਤੋ ਐਟੋਮੈਟਿਕਲੀ ਉਹ ਅੰਦਰ ਫਿਰ ਪਾਣੀ ਪਿੱਛੇ ਨੂੰ ਜਾਂ ਬੈਕ ਜਾਣਾ ਤੇ ਉਹ ਨਿਆਣਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ ਬੱਚਿਆਂ ਦੀ। ਇਸੇ ਕਰਕੇ ਫਿਰ ਆਪਾਂ ਇਹ ਉਪਰਾਲਾ ਕਰ ਰਹੇ ਹਾਂ ਤੇ ਭਵਨ ਨੂੰ ਲਗਭਗ ਆਪਾਂ ਸਾਢੇ ਪੰਜ ਫੁੱਟ ਉੱਚਾ ਨੀਂਹ ਤੋਂ ਹੀ ਚੱਕ ਦੇਣਾ ਥੱਲੇ ਤੋਂ। ਤੇ ਠੇਕੇਦਾਰ ਨਾਲ ਵੀ ਗੱਲ ਹੋਈ ਆ, ਉਹ ਕਹਿੰਦਾ ਡੇਢ ਕੁ ਮਹੀਨਾ ਲੱਗੂਗਾ। ਬਾਕੀ ਡੇਢ ਮਹੀਨਾ ਠੇਕੇਦਾਰ ਕਹਿੰਦੇ ਆ, ਦੋ ਤਿੰਨ ਮਹੀਨੇ ਤਾਂ ਲੱਗ ਹੀ ਜਾਣੇ ਆ। ਬੱਚਿਆਂ ਦੀ ਪੜ੍ਹਾਈ ਆਪਾਂ ਉਹਨਾਂ ਦਾ ਉਹਨਾਂ ਦਾ ਅਰੇਂਜਮੈਂਟ ਕਰਦਾ, ਉਹ ਜਾ ਕੇ ਉੱਥੇ ਆਪਣਾ ਬੁੱਧ ਵਿਹਾਰ ਦੇ ਵਿੱਚ ਉੱਥੇ ਕਲਾਸਾਂ ਲਾ ਦੇਣੀ ਦਿਆਂਗੇ। ਹੋ ਸਕਦਾ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਸਾਰੀ ਤਿਆਰੀ ਕਰਾ ਦਈਏ।
ਸੋ ਐਨ ਆਰ ਆਈ ਵੀਰਾਂ ਨੂੰ ਤੁਹਾਡੀ ਕੀ ਅਪੀਲ ਹੈ?
ਐਲ ਆਰ I ਵੀਰਾਂ ਨੂੰ ਅੱਗੇ ਵੀ ਬਹੁਤ ਮਦਦ ਕਰਦੇ ਆ ਮੁਹੱਲੇ ਆਪਣੇ ਦੀ, ਐਨ ਆਰ I ਵੀਰਾਂ ਦੇ ਸਿਰ ਤੇ ਹੀ ਆਪਾਂ ਭਵਨ ਬਣਾਇਆ ਆ ਤੇ ਉਹਨਾਂ ਦੇ ਸਿਰ ਤੇ ਹੀ ਚੱਲਦਾ, ਕਿਉਂਕਿ ਮੁਹੱਲਿਆਂ ਨਿਵਾਸੀ ਵੀ ਬ- ਮਿਹਨਤ ਕਰਦੇ ਆ, ਉਹ ਵੀ ਪੈਸੇ ਦਿੰਦੇ ਆ, ਫੰਡ ਦਿੰਦੇ ਆ, ਐਨ ਆਰ I ਵੀਰ ਕੁਛ ਜ਼ਿਆਦਾ ਦਿੰਦੇ ਆ। ਤੇ ਉਹਨਾਂ ਨੂੰ ਇਹੀ ਅਪੀਲ ਆ, ਮਿਹਨਤ ਆ, ਬੇਨਤੀ ਆ ਤੇ ਵੱਧ ਤੋਂ ਵੱਧ ਸਾਡਾ ਸਾਥ ਦਿਓ। ਤੇ ਕੁਛ ਕੁ ਬੰਦਿਆਂ ਨੇ ਆਪਾਂ ਨੂੰ ਐਨ ਆਰ I ਵੀਰਾਂ ਨੇ ਪੈਸੇ ਦਿੱਤੇ ਵੀ ਆ, ਜਿੱਦਾਂ ਸਾਡੇ ਰਾਮ ਜੀ ਚੋਂ ਜੱਖੂ ਜੀ ਆ, ਉਹਨਾਂ ਨੇ ਇੱਕ ਲੱਖ ਰੁਪਈਆ ਅਮਾਉਂਟ ਆਪਾਂ ਨੂੰ ਅਹ, ਉਸਾਰੀ ਵਾਸਤੇ ਦਿੱਤੀ ਆ ਤੇ ਅਨਾਉਂਸ ਕਰਾਈ ਆ।
ਬਹੁਤ ਅੱਛਾ।
ਨਾਲ ਹੀ ਸਾਡੇ ਡੀਡੀ ਸਾਹਿਬ ਜੀ, ਇਹਨਾਂ ਨੇ ਹੁਣੇ ਹੁਣੇ ਸਾਡੀ ਮੀਟਿੰਗ ਦੌਰਾਨ ਹਜੇ ਗੱਲਬਾਤ ਚੱਲਦੀ ਸੀ, ਨਾਲ ਹੀ ਉਹਨੇ ਪੰਜਾਹ ਹਜ਼ਾਰ ਰੁਪਈਆ ਅਨਾਉਂਸ ਕਰਤਾ, ਕਹਿੰਦਾ ਮੈਂ ਦਊਂਗਾ ਜੀ। ਤੇ ਨਾਲ ਹੀ ਸਾਡੇ ਵੀਰਵਲ ਰਤੂ ਜੀ, ਉਹਨਾਂ ਨੇ ਵੀ ਸਾਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਆ। ਇਸੇ ਤਰ੍ਹਾਂ ਹੌਲੀ ਹੌਲੀ ਬਾਕੀ ਦੇ ਵੀ ਮੈਂ ਵੀਰਾਂ ਨੂੰ ਬੇਨਤੀ ਆ ਤੇ ਵੱਧ ਤੋਂ ਵੱਧ ਸਾਡੀ ਮਦਦ ਕਰੋ, ਆਪਾਂ ਜਲਦੀ ਤੋਂ ਜਲਦੀ ਭਵਨ ਦੀ ਉਸਾਰੀ ਤੇ
ਭਗਵਾਨ ਦਾ ਰਤੂ ਬੇਨ-
ਬਹੁਤ ਅੱਛਾ ਜੀ।
ਕਰ ਦਈਏ।
ਬੇਨਤੀ ਕਰ ਭਗਵਾਨ ਦਾ ਰਤੂ ਨੂੰ ਉਹਨੇ ਵੀ ਗਰੁੱਪ ਬਣਾਇਆ।
ਸਰਫੂ ਸਾਹਿਬ ਦਾ ਵੀ ਲੈ ਲਓ ਬਿਆਨ।
ਅੱਛਾ, ਬਾਕੀ ਇਹ ਜਿਹਨੇ ਭਗਵਾਨ ਦਾ,
ਭਗਵਾਨ ਦਾ ਰਤੂ, ਉਹਨਾਂ ਨੇ ਗਰੁੱਪ ਬਣਾਇਆ ਆ।
ਅੱਛਾ, ਇਹ ਸਾਰਾ ਜਿਹੜੇ ਐਨ ਆਰ I ਵੀਰਾਂ ਦਾ ਭਗਵਾਨ ਦਾ ਰਤੂ ਆਪਣੇ ਉਹਨਾਂ ਨੇ ਗਰੁੱਪ ਬਣਾਇਆ ਸੀ, ਉਹਨਾਂ ਦਾ ਸਾਨੂੰ ਬਹੁਤ ਹੀ ਜ਼ਿਆਦਾ ਇਸ ਗਰੁੱਪ ਬਣਾਉਣ ਦਾ ਫਾਇਦਾ ਹੋਇਆ। ਸਾਰੇ ਇਕੱਲੇ ਇਕੱਲੇ ਕੋਲ ਸਾਡੀ ਜੋ ਵੀ ਮੁਹੱਲੇ ਵਿੱਚ ਐਕਟੀਵਿਟੀ ਹੁੰਦੀ ਆ, ਉਹ ਗੱਲ ਪਹੁੰਚਦੀ ਆ ਤੇ ਸਾਰੇ ਸੱਜਣਾ ਮਿੱਤਰਾਂ ਨੂੰ ਚਲੇ ਜਾਂਦਾ ਮੈਸੇਜ ਤੇ ਉਹ ਵੱਧ ਤੋਂ ਵੱਧ ਮਦਦ ਕਰਦੇ ਆ। ਜਿਹਨੇ ਵੀਰਾਂ ਨੇ ਸਾਨੂੰ ਇਹ ਫੰਡ ਦਿੱਤਾ ਆ, ਉਹਨਾਂ ਦਾ ਆਪਾਂ ਕਮੇਟੀ ਵੱਲੋਂ ਤੇ ਸਾਰੇ ਮੁਹੱਲਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਇਸੇ ਤਰ੍ਹਾਂ ਸਾਡੀ ਮਦਦ ਕਰੀ ਜਾਓ ਤੇ ਆਪਾਂ ਕੰਮ ਦੀ ਉਸਾਰੀ ਜਲਦੀ ਤੋਂ ਜਲਦੀ ਕਰੀਏ। ਤੇ
ਬਹੁਤ ਅੱਛਾ ਜੀ।
ਧੰਨਵਾਦ ਜੀ, ਧੰਨਵਾਦ।
ਜੈ ਭੀਮ।
ਅ, ਸਿੰਘ ਚੁੰਬਰ ਨੇ। ਹਾਂਜੀ ਸਰ, ਜੈ ਭੀਮ।
ਜੈ ਭਾਰਤ ਜੀ, ਜੈ ਭੀਮ, ਜੈ ਭਾਰਤ।
ਸੋ ਸਰ, ਅੱਜ ਦੀ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਿੱਤੇ ਗਏ, ਕੀ ਕਹਿਣਾ ਤੁਹਾਡਾ?
ਅੱਜ ਦੀ ਮੀਟਿੰਗ ਜਿਹੜੀ doctor B R Ambedkar memorial committee ਤੇ doctor B R Ambedkar model school ਦੋਨਾਂ ਦੀ ਸਾਂਝੀ ਮੈਂਬਰਸ ਦੀ ਮੀਟਿੰਗ ਹੋਈ ਆ ਔਰ ਸਾਰੇ ਹੀ ਜਿਹੜੇ
ਖੜੇ ਨਹੀਂ ਮਾਤ ਰੱਖਣਾ।
ਉਹ ਤਾਂ ਕੋਈ ਨਹੀਂ, ਰੱਖੋ ਜੀ।
ਮੈਂਬਰ ਆ ਸਾਡੇ, ਜਾਂ ਪ੍ਰਧਾਨ ਜੀ ਆ ਕੋਮਲ ਚੁੰਬਰ ਜੀ ਆ, ਵਾਈਸ ਪ੍ਰਧਾਨ ਵਿਨੇ ਜੀ ਆ ਤੇ ਮੈਂ ਸਕੂਲ ਦੇ ਚੇਅਰਮੈਨ ਆ, ਤੇ ਸਾਡੇ ਹੋਰ ਵੀ ਪਤਵੰਤੇ ਸੱਜਣ ਬਹੁਤ ਹੀ ਸੁਲਝੇ ਹੋਏ ਸਾਡੇ ਕਮੇਟੀ ਦੇ ਮੈਂਬਰ ਆ, ਜਿਨ੍ਹਾਂ ਦੀ ਸੋਚ ਦੇ ਸਦਕਾ ਹੀ ਇਹ ਸਕੂਲ ਦੀ ਜਿਹੜੀ ਉਤਪਤੀ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਹੋਈ ਆ, ਕਿਉਂਕਿ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਜੁੜਿਆ ਹੋਇਆ ਮੁਹੱਲਾ, ਤਾਂ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਉਹਨਾਂ ਦਾ ਜੋ ਉਹਨਾਂ ਦੀ ਸੋਚ ਸੀਗੀ ਪੜ੍ਹੋ ਜੁੜੋ ਸੰਘਰਸ਼ ਕਰੋ ਦੀ, ਉਹਨੂੰ ਨਾਲ ਲੈ ਕੇ ਚੱਲਿਆ ਹੋਇਆ ਮੁਹੱਲਾ ਆ। ਤੇ ਉਹਦੇ ਕਰਕੇ ਇਹ ਸਕੂਲ ਜਿਹੜਾ ਅੱਜ ਤੋਂ ਤੀਹ ਬੱਤੀ ਸਾਲ ਪਹਿਲਾਂ ਚੱਲ ਰਿਹਾ, ਤੇ ਇਹ ਸਕੂਲ ਦੀ ਜਿਹੜੀ ਆ ਹਾਲਤ ਹੁਣ ਅੱਜ ਦੀ ਡੇਟ ਦੇ ਵਿੱਚ ਕਾਫੀ ਯਾਨੀ ਕਿ ਖਸਤਾ ਹੋ ਗਈ ਸੀ।
ਜੀ।
ਤੇ ਇਹਦੇ ਬਾਰੇ ਜਿਹੜੇ ਪਤਵੰਤੇ ਸੱਜਣ ਆ ਜਾਂ ਕਮੇਟੀ ਆ, ਪਿਛਲੇ ਲੰਮੇ ਸਮੇਂ ਤੋਂ ਚਿੰਤਤ ਸੀਗੀ, ਕਿਉਂਕਿ ਦੋ ਢਾਈ ਸੌ ਬੱਚਾ ਇਸ ਸਕੂਲ ਦੇ ਵਿੱਚ ਪੜ੍ਹਦਾ, ਜਿਨ੍ਹਾਂ ਨੂੰ ਬਹੁਤ ਹੀ ਸਸਤੀ ਤੇ ਵਧੀਆ ਸਿੱਖਿਆ ਜਿਹੜੀ ਸਕੂਲ ਵੱਲੋਂ ਮੁਹੱਈਆ ਕਰਵਾਈ ਜਾਂਦੀ ਆ। ਔਰ ਸਾਰੇ ਹੀ ਜਿਹੜੇ ਸਾਡੇ ਸਾਥੀ ਆ, ਇਹ ਬੜੇ ਐਕਟਿਵ ਆ, ਸਮਝਦਾਰ ਆ। ਇਹਨਾਂ ਦੀ ਸੋਚ ਇਹੀ ਆ ਕਿ ਸਕੂਲ ਨੂੰ ਉੱਚ- ਉੱਪਰ ਚੱਕਿਆ ਜਾਵੇ ਔਰ ਉੱਪਰ ਚੱਕਣ ਦੇ ਲਈ ਤੁਹਾਨੂੰ ਪਤਾ ਵੀ ਫੰਡਸ ਦੀ ਬਹੁਤ ਜ਼ਰੂਰਤ ਹੁੰਦੀ ਆ, ਤੇ ਉਹਦੇ ਲਈ ਸਾਡੇ ਇਹ ਸਾਰੇ ਸਾਥੀ ਵੱਧ ਚੜ੍ਹ ਕੇ ਹਿੱਸਾ ਪਾਉਣ ਲਈ ਤਿਆਰ ਆ। ਕੁਛ ਸਾਥੀਆਂ ਨੇ ਜਿਨ੍ਹਾਂ ਨੇ ਅੱਜ ਅਨਾਉਂਸਮੈਂਟ ਕਰਾਈ ਆ, ਡੀਡੀ ਜੀ ਨੇ ਕਰਵਾਈ ਆ, ਜਾਂ ਸਾਡੇ ਪ੍ਰਧਾਨ ਜੀ ਨੂੰ ਰਾਮ ਜੀ ਨੇ ਕਿਹਾ ਆ, ਜਾਂ ਹੋਰ ਵੀ ਵੀਰਵਾਲ ਰਤੂ ਜੀ ਨੇ ਕਿਹਾ ਆ। ਇਹਨਾਂ ਤੋਂ ਇਲਾਵਾ ਮੈਂ ਹੋਰ ਵੀ ਜਿੰਨੇ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਐਨ ਆਰ ਆਈ ਵੀਰ ਜਿਹੜੇ ਕਿ ਬਾਬਾ ਸਾਹਿਬ ਦੇ ਮਿਸ਼ਨ ਨੂੰ ਪਿਆਰ ਕਰਦੇ ਆ, ਜਿਨ੍ਹਾਂ ਨੂੰ ਇਹ ਚਿੰਤਾ ਹੈ ਕਿ ਸਾਡਾ ਸਮਾਜ ਪੜ੍ਹ ਲਿਖ ਕੇ ਅੱਗੇ ਵਧੇ, ਤਰੱਕੀ ਕਰੇ, ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਮੇਟੀ ਦੇ ਮਾਧਿਅਮ ਤੋਂ ਕਿ ਉਹ ਇਸ ਸਕੂਲ ਦੀ ਉਸਾਰੀ ਦੇ ਲਈ ਵੱਧ ਚੜ੍ਹ ਕੇ ਆਪਣਾ ਫੰਡ ਦਾ ਯੋਗਦਾਨ ਪਾਉਣ, ਤਾਂ ਕਿ ਅਸੀਂ ਇਸ ਸਕੂਲ ਨੂੰ ਜਲਦੀ ਤੋਂ ਜਲਦੀ ਵਧੀਆ ਜਾਣੀ ਕਿ ਬਣਾ ਕੇ ਇਸ ਮਹੱਲੇ ਦੇ ਬੱਚਿਆਂ ਨੂੰ, ਆਲੇ ਦੁਆਲੇ ਆਉਣ ਵਾਲੇ ਜਿਹੜੇ ਗਰੀਬ ਗੁਰਬੇ ਆ ਜਾਂ ਜਿਹੜੇ ਮੱਧਮ ਵਰਗ ਦੇ ਬੱਚੇ ਆ, ਉਹਨਾਂ ਨੂੰ ਵਧੀਆ ਤੇ ਸਸਤੀ ਸਿੱਖਿਆ ਮੁਹੱਈਆ ਕਰਵਾ ਸਕੀਏ।
ਬਹੁਤ ਅੱਛਾ। ਧੰਨਵਾਦ। ਬਹੁਤ ਅੱਛਾ। ਸੋ ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਜੈ ਭਾਰਤ,
ਸੋ ਇਹ ਸਨ doctor B R Ambedkar memorial committee ਦੇ ਜਿਹੜੇ ਮੋਹਤਬਰ ਵੀਰ, ਔਰ ਖਾਸ ਤੌਰ ਤੇ ਆਪਾਂ ਵੇਖਿਆ ਜਾਂਦਾ ਕਿ ਇਸ ਮੁਹੱਲੇ ਦਾ ਜਿਹੜਾ ਯੂਥ ਹੈ, ਯੂਥ ਬੜੇ ਹੀ ਉਚੇਚੇ ਤੌਰ ਤੇ ਇਸ ਮਿਸ਼ਨ ਦੇ ਨਾਲ ਜੁੜਿਆ ਹੋਇਆ ਹੈ। ਔਰ ਜਿਹੜੀ ਬਿਲਡਿੰਗ ਦੀ ਪ੍ਰਧਾਨ ਸਾਹਿਬ ਨਾਲ ਪਹਿਲੇ ਗੱਲ ਆਖੀ ਕਿ ਕਾਫੀ ਲੰਬੇ ਸਮੇਂ ਤੋਂ ਪੁਰਾਣੀ ਬਿਲਡਿੰਗ ਹੈ, ਔਰ ਜੇਕਰ ਡਾਕਟਰ ਭੀਮ ਡਾਕਟਰ ਭੀਮ ਰਾਓ ਸਾਹਿਬ ਉਹਨਾਂ ਦੀ ਆਈਡੀਓਲੋਜੀ ਦੀ ਆਪਾਂ ਗੱਲ ਕਰੀਏ ਤੇ ਇੱਥੋਂ ਦੇ ਜਿਹੜੇ ਬਜ਼ੁਰਗਾਂ ਨੇ ਜਿਹੜੀ ਉਹ ਜਿਹੜੀ ਗਾਂਹ ਦੀ ਗਾਂਹ ਜਿਹੜੀ ਉਹ ਆਪਾਂ ਕਹਿ ਸਕਦੇ ਹਾਂ ਕਿ ਗੁੜ੍ਹਤੀ, ਉਹ ਇਸ ਮਿਸ਼ਨ ਦੇ ਨਾਲ ਜੁੜੇ ਸਾਰੇ ਬੱਚੇ।
ਮਜ਼ਬੂਤੀ ਪੂਰੀ ਆ।
ਸੋ ਬਹੁਤ ਹੀ ਚੰਗੀ ਗੱਲ ਹੈ। ਇਸ ਜਿਹੜੀ ਬਿਲਡਿੰਗ ਦੇ ਬਿਲਡਿੰਗ ਦੀ ਇਮਾਰਤ ਦੀ ਜੇਕਰ ਆਪਾਂ ਗੱਲ ਕਰੀਏ, ਇਮਾਰਤ ਬਿਲਕੁਲ ਪ੍ਰੋਪਰ ਹੈ, ਪੂਰੀ ਹੈ ਜੀ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਕਾਫੀ ਅੱਛੀ ਬਣੀ ਹੋਈ ਇਮਾਰਤ ਸੀ। ਸੋ ਹੁਣ ਕੁਝ ਸਮੇਂ ਬਾਅਦ ਇਸ ਜਿਹੜੀ ਬਿਲਡਿੰਗ ਨੂੰ, ਤੁਸੀਂ ਬਿਲਡਿੰਗ ਦਾ ਲਾਈਵ ਤਸਵੀਰਾਂ ਵੇਖ ਰਹੇ ਹੋ, ਇਹਨੂੰ ਉੱਚਾ ਚੁੱਕਿਆ ਜਾਵੇਗਾ ਔਰ ਬਜਟ ਕਾਫੀ ਵੱਡਾ ਹੈ। ਸੋ ਐਨ ਆਰ ਆਈ ਜਿੰਨੇ ਵੀ ਵੀਰ ਮੁਹੱਲਾ ਗੁਰੂ ਰਵਿਦਾਸਪੁਰਾ ਦੇ ਐਨ ਆਰ ਆਈ ਵੀਰ ਨੇ, ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਮਿਸ਼ਨ ਦੇ ਨਾਲ ਇਸ ਇਮਾਰਤ ਨੂੰ ਉੱਚਾ ਚੁੱਕਣ ਵਾਸਤੇ ਜਿਹੜੀ ਸਹਾਇਤਾ ਚਾਹੀਦੀ ਹੈ, ਸੋ ਸਾਰੇ ਜ਼ਰੂਰ ਦੇਣ। ਸੋ ਐਂਡ ਵਿੱਚ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।